ਕਾਜ਼ੀ ਕਹਿੰਦਾ, ਦੱਸ ਖਾਂ ਮਤੀ ਦਾਸਾ, ਤੇਰੀ ਆਖਰੀ ਇੱਛਾ ਹੱਲ ਹੋਵੇ, ਜੋ ਤੂੰ ਚਾਹੇ ਉਹ ਤੂੰ ਪਾ ਸਕਦਾ, ਉਹ ਹਾਜ਼ਰ ਉਸੇ ਹੀ ਪਲ ਹੋਵੇ। ਹੱਸ ਕੇ ਕਿਹਾ ਮਤੀ ਦਾਸ, ਕਾਜੀ, ਮੇਰੀ ਆਖਰੀ ਇੱਛਾ ਹੱਲ ਹੋਵੇ, ਮੇਰੇ ਸੀਸ ਤੇ ਜਦੋਂ ਚੱਲੇ ਆਰਾ, ਮੇਰਾ ਮੂੰਹ ਮੇਰੇ ਗੁਰੂ ਦੇ ਪਿੰਜਰੇ ਵੱਲ ਹੋਵੇ। ਕਹਿੰਦੇ, ਇੱਕ ਤੇ ਇਹ ਇੱਛਾ ਏ ਕਿ ਮੇਰਾ ਮੂੰਹ ਮੇਰੇ ਗੁਰੂ ਦੇ ਪਿੰਜਰੇ ਵੱਲ ਹੋਣਾ ਚਾਹੀਦਾ। ਦੂਜੀ, ਤੁਸੀਂ ਜਦੋਂ ਆਰਾ ਚਲਾਓਗੇ, ਬਿਲਕੁਲ ਹੌਲੀ ਹੌਲੀ ਚਲਾਉਣਾ। ਜਿਹੜੇ ਜਲਾਦ ਸਨ, ਕਹਿੰਦੇ, ਮਤੀ ਦਾਸ, ਬੜੀ ਛੇਤੀ ਡਰ ਗਿਆ, ਹੁਣੇ ਤੇ ਏਡੀਆਂ ਵੱਡੀਆਂ ਗੱਲਾਂ ਕਰ ਰਿਹਾ ਸੀ, ਤੇ ਹੁਣ ਕੀ ਹੋਇਆ? ਹੁਣ ਕਹਿੰਦਾ ਆਰਾ ਹੌਲੀ ਚਲਾਇਓ, ਅਸੀਂ ਹੌਲੀ ਚਲਾਈਏ, ਤੇਜ਼ ਚਲਾਈਏ, ਤੈਨੂੰ? ਕਹਿੰਦੇ, ਨਹੀਂ, ਜਦੋਂ ਤੁਸੀਂ ਆਰਾ ਚਲਾਉਣਾ ਨਾ, ਮੈਂ ਕਰਨਾ ਜਪਜੀ ਸਾਹਿਬ ਦਾ ਪਾਠ, ਤੇ ਮੈਂ ਚਾਹੁੰਦਾ ਜਦੋਂ ਮੇਰੇ ਸਰੀਰ ਦੇ ਦੋ ਟੁਕੜੇ ਹੋ ਕੇ ਥੱਲੇ ਡਿੱਗਣ ਨਾ, ਉਹਨਾਂ ਦੇ ਵਿੱਚੋਂ ਆਵਾਜ਼ ਆਉਣੀ ਚਾਹੀਦੀ ਹੈ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।